ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ 52 ਰਾਜਿਆਂ ਨੂੰ ਛੁਡਾਉਣ ਦੇ ਲਈ ਦਿੱਲੀ ਵੱਲ ਨੂੰ ਚਾਲੇ ਪਾਉਂਦੇ ਨੇ, ਤਾਂ ਰਸਤੇ ਦੇ ਵਿੱਚ ਸ਼ਹਿਰ ਅੰਬਾਲਾ, ਪਵਿੱਤਰ ਧਰਤੀ ਜਿੱਥੇ ਗੁਰਦੁਆਰਾ ਮੰਜੀ ਸਾਹਿਬ ਮੌਜੂਦ ਹੈ, ਇੱਥੇ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਅੱਜ ਬਾਉਲੀ ਸਾਹਿਬ ਮੰਜੀ ਸਾਹਿਬ ਕਰਕੇ ਗੁਰਦੁਆਰਾ ਜਾਣਿਆ ਜਾਂਦਾ। ਇਸ ਗੁਰਦੁਆਰੇ ਦੇ ਜਿੱਥੇ ਅੱਜ ਵੀ ਸੰਗਤ ਬੜੇ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ, ਕਿਉਂਕਿ ਜਦ ਇੱਥੇ ਗੁਰੂ ਪਾਤਸ਼ਾਹ ਜੀ ਨੇ ਇੱਕ ਦਿਨ ਪੜਾਅ ਕੀਤਾ, ਇੱਕ ਦਿਨ ਰਿਹਾਇਸ਼ ਕੀਤੀ ਰਾਤ ਨੂੰ, ਤਾਂ ਸੰਗਤ ਨੇ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਕੀਤੀ ਕਿ ਗੁਰੂ ਜੀ, ਇੱਥੇ ਪਾਣੀ ਦੀ ਬਹੁਤ ਕਿੱਲਤ ਹੈ। ਤਾਂ ਉਸ ਪਾਣੀ ਦੀ ਕਿੱਲਤ ਨੂੰ ਹਟਾਉਣ ਦੇ ਲਈ ਗੁਰੂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਥੇ ਟੱਕ ਲਾਇਆ ਅਤੇ ਆਖਿਆ ਕਿ ਬਾਉਲੀ ਸਾਹਿਬ ਦੀ ਜਿਹੜੀ ਹੈ ਖੁਦਾਈ ਸ਼ੁਰੂ ਕਰ ਦਿੱਤੀ ਜਾਵੇ। ਤੇ ਇਹ ਗੱਲ ਆਖ ਕੇ ਗੁਰੂ ਸਾਹਿਬ ਖੁਦ ਦਿੱਲੀ ਵੱਲ ਨੂੰ ਚਾਲੇ ਪਾ ਲਏ 52 ਰਾਜਿਆਂ ਨੂੰ ਛੁਡਾਉਣ ਦੇ ਲਈ। ਤਾਂ ਉੱਥੇ 52 ਕਲੀਆਂ ਵਾਲਾ ਚੋਲਾ ਜੋ ਅੱਜ ਵੀ ਬੰਦੀ ਛੋੜ ਦਿਵਸ ਵਾਲਾ ਦਿਨ ਅਸੀਂ ਮਨਾਉਂਦੇ ਹਾਂ, ਉਸ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਰਕੇ। ਤਾਂ ਪਹਿਲਾਂ ਤਾਂ ਇਹ ਦਰਸ਼ਨ ਕਰ ਸਕਦੇ ਗੁਰਦੁਆਰਾ ਸਾਹਿਬ ਦੇ, ਜਿੱਥੇ ਅੱਜ ਵੀ ਸ਼ਸਤਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਅਕਾਲ ਤਖਤ ਸਾਹਿਬ ਜਿਵੇਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਵੀ ਵਿਰਾਜਮਾਨ ਨੇ। ਤਾਂ ਇਹ ਸ਼ਸਤਰਾਂ ਦੀ ਜੋ ਕਹਿ ਸਕਦੇ ਮਹਾਨਤਾ ਸਾਡੇ ਧਰਮ ਦੇ ਵਿੱਚ ਕਿੰਨੀ ਹੈ, ਤਾਂ ਅੱਜ ਵੀ ਸੰਗਤ ਇੱਥੇ ਜਦ ਦਰਸ਼ਨ ਕਰਨ ਪਹੁੰਚਦੀ ਹੈ ਤਾਂ ਉਹ ਇਸ ਬਾਉਲੀ ਸਾਹਿਬ ਦੇ, ਜਿੱਥੇ ਸੰਗਤ ਨੇ ਇਹ ਗੱਲ ਆਖੀ ਕਿ ਸਾਨੂੰ ਪਾਣੀ ਦੀ ਕਿੱਲਤ ਹੈ, ਤੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਟੱਕ ਲਾ ਕੇ ਇਹ ਗੱਲ ਆਖ ਦਿੱਤੀ ਕਿ ਇੱਥੇ ਬਾਉਲੀ ਸਾਹਿਬ ਦੀ ਖੁਦਾਈ ਕੀਤੀ ਜਾਵੇ, ਸ਼ੁਰੂ ਕੀਤੀ ਜਾਵੇ। ਤੇ ਜਦ ਗੁਰੂ ਮਹਾਰਾਜ ਦਿੱਲੀ ਵੱਲ ਨੂੰ ਚਲੇ ਗਏ ਤਾਂ ਵਾਪਸ ਆਉਂਦਿਆਂ ਫਿਰ ਇਸ ਧਰਤੀ ਤੇ ਅੰਬਾਲਾ ਸ਼ਹਿਰ ਵਿਖੇ ਜਦ ਪਹੁੰਚੇ ਤਾਂ ਉਸ ਸਮੇਂ ਤੱਕ ਬਾਉਲੀ ਜਿਹੜੀ ਹੈ, ਬਾਉਲੀ ਸਾਹਿਬ ਜਿਹੜੀ ਹੈ ਉਹ ਤਿਆਰ ਹੋ ਚੁੱਕੀ ਹੈ। ਸੋ ਅੱਜ ਵੀ ਦੇਖ ਸਕਦੇ ਹੋ ਸੰਗਤ ਇੱਥੇ ਬਾਉਲੀ ਸਾਹਿਬ ਦਾ ਜਲ ਛਕੇਗਾ, ਉਸ ਦੇ ਦੁੱਖ ਦਰਦ ਦੂਰ ਹੋਣਗੇ, ਸਰੀਰ ਦੇ ਰੋਗ ਦੂਰ ਹੋਣਗੇ। ਇੰਦਰਜੀਤ ਸਿੰਘ ਜੀ, ਅੱਜ ਇੱਥੇ ਸਥਾਨ ਤੇ ਅਸੀਂ ਪਹੁੰਚਦੇ ਹਾਂ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ, ਕਿਵੇਂ ਮਹਿਸੂਸ ਕਰਦੇ ਹੋ ਇਸ ਪਵਿੱਤਰ ਸਥਾਨ ਤੇ ਆ ਕੇ?
ਜਦ ਦਾ ਮੈਂ ਇਸ ਸਥਾਨ ਤੇ ਜੁੜਿਆ ਜੀ, ਅੱਜ ਮੇਰੇ ਮਹਿਲ ਬਣੇ ਹੋਏ ਨੇ, ਅੱਜ ਮੇਰੇ ਕੋਲ ਗੱਡੀਆਂ ਨੇ, ਕਾਰੋਬਾਰ ਅੱਛਾ ਹੈ, ਬੇਟੇ ਬਾਹਰ ਨੇ। ਜੇ ਆਪਾਂ ਗੁਰੂ ਘਰ ਖੜ੍ਹੇ ਜੇ ਝੂਠ ਬੋਲਾਂਗੇ ਫਿਰ ਸਾਡੇ ਤੋਂ ਵੱਡਾ ਪਾਪੀ ਕਿਹੜਾ ਹੈ? ਜੇ ਮਹਾਰਾਜ ਸਾਨੂੰ ਦਿੱਤਾ ਹੈ ਤੇ ਅਸੀਂ ਕਹਿੰਦੇ ਵੀ ਮਹਾਰਾਜ ਬਹੁਤ ਕੁਝ ਦਿੱਤਾ ਹੈ। ਸਾਡਾ ਤਾਂ ਇੱਥੇ ਜਦ ਤੱਕ ਨਾ ਆਈਏ ਸਾਡਾ ਤੇ ਮਨ ਨਹੀਂ ਲੱਗਦਾ ਘਰੇ। ਅਸੀਂ ਆਉਂਦੇ ਹਾਂ, ਬੜਾ ਖੁਸ਼ੀ ਹੁੰਦੀ ਹੈ। ਤੇ ਕਈ ਵਾਰੀ ਘਰ ਵਾਲੇ ਵੀ ਕਹਿੰਦੇ ਨੇ ਬਰਸਾਤ ਕਣੀ ਹੈ ਨਾ ਜਾਓ, ਤੇ ਅਸੀਂ ਕਹਿੰਦੇ ਹਾਂ ਵੀ ਨਾ ਜਾਣਾ ਜ਼ਰੂਰ ਹੈ। ਗੁਰੂ ਘਰ ਆਵਾਂਗੇ ਨਾ ਜੀ ਤੇ ਸਾਡੀ ਫਿਰ ਸਾਰਾ ਦਿਨ ਚੜ੍ਹਦੀ ਕਲਾ ਹੋਏਗੀ। ਇਹ ਮੇਰਾ ਕਹਿਣਾ ਨਹੀਂ, ਇਹ ਮਹਾਰਾਜ ਦਾ ਕਹਿਣਾ ਵੀ ਜਿਹੜਾ ਗੁਰੂ ਘਰ ਆਏਗਾ ਪਰਮੇਸ਼ਰ ਉਹਦੀ ਬਾਂਹ ਫੜਦਾ। ਫਿਰ ਅਸੀਂ ਕਹਿੰਦੇ ਸਾਡੇ ਬੱਚੇ ਗੁਰੂ ਘਰ ਨਹੀਂ ਜੁੜਦੇ, ਬੱਚੇ ਕੇਸ ਕਤਲ ਕਰਾਉਂਦੇ ਆ, ਮੋਬਾਈਲਾਂ 'ਚ ਜੁੜੇ ਹੋਏ ਨੇ। ਜੇ ਆਪਾਂ ਆਪਣੀ ਕਮੀਆਂ ਤੇ ਮਾਂ ਪਿਓ ਦੀ ਹੁੰਦੀਆਂ, ਜਿਹੜੇ ਬੱਚਿਆਂ ਨੂੰ ਲੈ ਕੇ ਨਹੀਂ ਆਉਂਦੇ।
ਜੇ ਆਪਾਂ ਹੁਣ ਸ਼ੁਰੂ ਤੋਂ ਜੁੜੇ ਆ, ਸਾਡੇ ਮਾਪੇ ਸਾਨੂੰ ਜੋੜ ਕੇ ਗਏ ਆ ਤੇ ਅਸੀਂ ਜੁੜੇ ਹੋਏ ਆ।
ਅਸੀਂ ਗੱਲਾਂ ਸੁਣਦੇ ਹਾਂ ਕਿ ਜ਼ਮੀਨ ਤੋਂ ਪਾਣੀ ਕਿੰਨਾ ਹੀ ਹੇਠਲੀ ਜਗ੍ਹਾ ਤੇ ਚਲ ਗਿਆ, ਪਰ ਇੱਥੇ ਸਥਾਨ ਤੇ ਜ਼ਮੀਨ ਤੋਂ ਵੀ ਉੱਚਾ ਪਾਣੀ।
ਉਹ ਦੇਖੋ, ਉਹ ਵੀ ਖੇਡ ਹੈ ਮਹਾਰਾਜ ਦੀ, ਲੇਕਿਨ ਆਹ ਦੇਖੋ, ਉਹ ਧਰਤੀ ਦੇ ਨੀਚੇ ਡੂੰਘਾ ਜਾ ਰਿਹਾ ਪਾਣੀ, ਇਹ ਉੱਪਰ ਜਾ ਰਿਹਾ। ਇਹ ਵਜ੍ਹਾ ਇੱਕ ਗੁਰੂ ਹਰਗੋਬਿੰਦ ਸਾਹਿਬ ਇੱਥੇ ਪ੍ਰਤੱਖ ਕਲਾ ਵਰਤ ਰਹੀ ਹੈ। ਕੋਈ ਸਮਝੇ ਤੇ ਉਹਦੇ ਵਾਸਤੇ ਸਭ ਕੁਝ ਹੈ, ਜੇ ਕੋਈ ਨਾ ਸਮਝੇ ਉਹਦੇ ਵਾਸਤੇ ਕੁਝ ਵੀ ਨਹੀਂ।
ਦੀਨ ਦੁਨੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ 52 ਰਾਜਿਆਂ ਨੂੰ ਛੁਡਾਉਣ ਦੇ ਲਈ ਦਿੱਲੀ ਵੱਲ ਨੂੰ ਚਾਲੇ ਪਾਉਂਦੇ ਨੇ, ਤਾਂ ਰਸਤੇ ਦੇ ਵਿੱਚ ਸ਼ਹਿਰ ਅੰਬਾਲਾ, ਪਵਿੱਤਰ ਧਰਤੀ ਜਿੱਥੇ ਗੁਰਦੁਆਰਾ ਮੰਜੀ ਸਾਹਿਬ ਮੌਜੂਦ ਹੈ, ਇੱਥੇ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਅੱਜ ਬੌਲੀ ਸਾਹਿਬ ਮੰਜੀ ਸਾਹਿਬ ਕਰਕੇ ਗੁਰਦੁਆਰਾ ਜਾਣਿਆ ਜਾਂਦਾ। ਪਹਿਲਾਂ ਤਾਂ ਇਹ ਦਰਸ਼ਨ ਕਰ ਸਕਦੇ ਹੋ ਇਸ ਗੁਰਦੁਆਰੇ ਦੇ, ਜਿੱਥੇ ਅੱਜ ਵੀ ਸੰਗਤ ਬੜੇ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ, ਕਿਉਂਕਿ ਜਦ ਇੱਥੇ ਗੁਰੂ ਪਾਤਸ਼ਾਹ ਜੀ ਨੇ ਇੱਕ ਦਿਨ ਪੜਾਵ ਕੀਤਾ, ਇੱਕ ਦਿਨ ਰਿਹਾਇਸ਼ ਕੀਤੀ ਰਾਤ ਨੂੰ, ਤਾਂ ਸੰਗਤ ਨੇ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਕੀਤੀ ਕਿ ਗੁਰੂ ਜੀ, ਇੱਥੇ ਪਾਣੀ ਦੀ ਬਹੁਤ ਕਿੱਲਤ ਹੈ। ਤਾਂ ਉਸ ਪਾਣੀ ਦੀ ਕਿੱਲਤ ਨੂੰ ਹਟਾਉਣ ਦੇ ਲਈ ਗੁਰੂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਥੇ ਟੱਕ ਲਾਇਆ ਅਤੇ ਆਖਿਆ ਕਿ ਬੌਲੀ ਸਾਹਿਬ ਦੀ ਜਿਹੜੀ ਹੈ ਖੁਦਾਈ ਸ਼ੁਰੂ ਕਰ ਦਿੱਤੀ ਜਾਵੇ। ਤੇ ਇਹ ਗੱਲ ਆਖ ਕੇ ਗੁਰੂ ਸਾਹਿਬ ਖੁਦ ਦਿੱਲੀ ਵੱਲ ਨੂੰ ਚਾਲੇ ਪਾ ਲਏ 52 ਰਾਜਿਆਂ ਨੂੰ ਛੁਡਾਉਣ ਦੇ ਲਈ। ਤਾਂ ਉੱਥੇ 52 ਕਲੀਆਂ ਵਾਲਾ ਚੋਲਾ ਜੋ ਅੱਜ ਵੀ ਬੰਦੀ ਛੋੜ ਦਿਵਸ ਵਾਲਾ ਦਿਨ ਅਸੀਂ ਮਨਾਉਂਦੇ ਹਾਂ, ਉਸ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਰਕੇ। ਤਾਂ ਪਹਿਲਾਂ ਤਾਂ ਇਹ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ, ਜਿੱਥੇ ਅੱਜ ਵੀ ਸ਼ਸਤਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਅਕਾਲ ਤਖਤ ਸਾਹਿਬ ਜਿਵੇਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਵੀ ਵਿਰਾਜਮਾਨ ਨੇ। ਤਾਂ ਇਹ ਸ਼ਸਤਰਾਂ ਦੀ ਜੋ ਕਹਿ ਸਕਦੇ ਮਹਾਨਤਾ ਸਾਡੇ ਧਰਮ ਦੇ ਵਿੱਚ ਕਿੰਨੀ ਹੈ। ਸੋ ਕਹਿ ਸਕਦੇ ਹਾਂ ਕਿ ਜੋ ਇਹ ਪਵਿੱਤਰ ਸਥਾਨਾਂ ਦੇ ਅਸੀਂ ਦਰਸ਼ਨ ਕਰਨ ਲਈ ਪਹੁੰਚਦੇ ਹਾਂ, ਖੁਸ਼ੀ ਜ਼ਰੂਰ ਹੁੰਦੀ ਹੈ ਕਿ ਸਾਡਾ ਇਤਿਹਾਸ ਬਹੁਤ ਵੱਡਾ ਹੈ, ਪਰ ਕਿਤੇ ਨਾ ਕਿਤੇ ਇਹ ਚੀਜ਼ ਨੂੰ ਲੈ ਕੇ ਮਨ ਦੇ ਵਿੱਚ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਜਦ ਵੀ ਅਸੀਂ ਇਹਨਾਂ ਚੀਜ਼ਾਂ ਬਾਰੇ ਸੋਚਦੇ ਹਾਂ ਕਿ ਅਸੀਂ ਪਾਵਨ ਪਵਿੱਤਰ ਸਥਾਨਾਂ ਤੇ ਇਤਿਹਾਸ ਤੇ ਜੇਕਰ ਗੱਲ ਚੱਕੀਏ, ਗੱਲ ਕਰੀਏ, ਤਾਂ ਬਹੁਤ ਘੱਟ ਸੰਗਤ ਨੂੰ ਪਤਾ ਹੁੰਦਾ ਹੈ। ਕਾਰਨ ਇਹ ਹੈ ਕਿ ਅਸੀਂ ਅੱਜ ਕੱਲ੍ਹ ਪਹਿਲ ਜਿਹੜੀ ਹੈ ਉਹ ਹੋਰਾਂ ਕੰਮਾਂ ਨੂੰ ਦਿੱਤੀ ਹੋਈ ਹੈ, ਪਹਾੜਾਂ ਤੇ ਘੁੰਮਣ ਨੂੰ ਅਸੀਂ ਪਹਿਲ ਦਿੱਤੀ ਹੋਈ ਹੈ, ਦੂਸਰੇ ਕੰਮਾਂ ਨੂੰ ਆਪਣੇ ਜਿਹੜੇ ਕਹਿ ਲਈਏ ਕਿ ਰੋਜ਼ ਅਸੀਂ ਜੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਏ ਹਾਂ, ਉਹਨਾਂ ਨੂੰ ਪਹਿਲ ਦਿੱਤੀ ਹੋਈ ਹੈ। ਗੁਰੂ ਪਾਤਸ਼ਾਹ ਜੀ ਤੋਂ ਅਸੀਂ ਬੇਮੁਖ ਹੁੰਦੇ ਜਾ ਰਹੇ ਹਾਂ। ਅਸੀਂ ਇੱਕ ਬੇਨਤੀ ਕਰਾਂਗੇ ਕਿ ਆਪਣੇ ਧਾਰਮਿਕ ਸਥਾਨਾਂ ਨੂੰ ਨਾ ਭੁੱਲੀਏ, ਕਿਉਂਕਿ ਇਹ ਵੀ ਸਥਾਨ ਐਸਾ ਹੈ ਜੋ ਅੰਬਾਲਾ ਦੇ ਨੇੜੇ ਤੇੜੇ ਲੋਕਾਂ ਨੂੰ ਹੀ ਪਤਾ ਹੈ, ਦੂਰ ਦੀ ਸੰਗਤ ਨੂੰ ਨਹੀਂ ਪਤਾ। ਤਾਂ ਇੱਕ ਵਾਰ ਇਹ ਦਰਸ਼ਨ ਕਰ ਸਕਦੇ ਹੋ, ਕਿਉਂਕਿ ਹਰ ਤਰ੍ਹਾਂ ਦੇ ਸ਼ਸਤਰ ਇੱਥੇ ਮੌਜੂਦ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤੀਰ, ਖੰਜਰ, ਕਿਰਪਾਨਾਂ ਜਾਂ ਤੀਰ ਕਮਾਨ ਦੀ ਗੱਲ ਕਰ ਲਈਏ, ਖੰਡੇ, ਤਲਵਾਰਾਂ, ਉਹ ਸਾਰੇ ਇੱਥੇ ਮੌਜੂਦ ਨੇ। ਤਾਂ ਅੱਜ ਵੀ ਸੰਗਤ ਇੱਥੇ ਜਦ ਦਰਸ਼ਨ ਕਰਨ ਪਹੁੰਚਦੀ ਹੈ ਤਾਂ ਉਹ ਇਸ ਬਾਉਲੀ ਸਾਹਿਬ ਦੇ, ਜਿੱਥੇ ਸੰਗਤ ਨੇ ਇਹ ਗੱਲ ਆਖੀ ਕਿ ਸਾਨੂੰ ਪਾਣੀ ਦੀ ਕਿੱਲਤ ਹੈ ਤੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਟੱਕ ਲਾ ਕੇ ਇਹ ਗੱਲ ਆਖ ਦਿੱਤੀ ਕਿ ਇੱਥੇ ਬਾਉਲੀ ਸਾਹਿਬ ਦੀ ਖੁਦਾਈ ਕੀਤੀ ਜਾਵੇ, ਸ਼ੁਰੂ ਕੀਤੀ ਜਾਵੇ। ਤੇ ਜਦ ਗੁਰੂ ਮਹਾਰਾਜ ਦਿੱਲੀ ਵੱਲ ਨੂੰ ਚਲੇ ਗਏ ਤਾਂ ਵਾਪਸ ਆਉਂਦਿਆਂ ਫਿਰ ਇਸ ਧਰਤੀ ਤੇ ਅੰਬਾਲਾ ਸ਼ਹਿਰ ਵਿਖੇ ਜਦ ਪਹੁੰਚੇ ਤਾਂ ਉਸ ਸਮੇਂ ਤੱਕ ਬਾਉਲੀ ਜਿਹੜੀ ਹੈ, ਬਾਉਲੀ ਸਾਹਿਬ ਜਿਹੜੀ ਹੈ ਉਹ ਤਿਆਰ ਹੋ ਚੁੱਕੀ ਹੈ। ਸੋ ਅੱਜ ਵੀ ਦੇਖ ਸਕਦੇ ਹੋ ਸੰਗਤ ਇੱਥੇ ਜਿਹੜੇ ਬਾਉਲੀ ਸਾਹਿਬ ਦਾ ਜਲ ਛਕ ਕੇ ਨਿਹਾਲ ਹੁੰਦੀਆਂ, ਕਿਉਂਕਿ ਗੁਰੂ ਮਹਾਰਾਜ ਜੀ ਨੇ ਵਰ ਦਿੱਤਾ ਹੋਇਆ ਜਦ ਵਾਪਸ ਦਿੱਲੀ ਤੋਂ ਪਰਤੇ ਕਿ ਇੱਥੇ ਜੋ ਵੀ ਬਾਉਲੀ ਸਾਹਿਬ ਦਾ ਜਲ ਛਕੇਗਾ ਉਸ ਦੇ ਦੁੱਖ ਦਰਦ ਦੂਰ ਹੋਣਗੇ, ਸਰੀਰ ਦੇ ਰੋਗ ਦੂਰ ਹੋਣਗੇ। ਸੰਗਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ। ਇੰਦਰਜੀਤ ਸਿੰਘ ਬਾਬਾ।
ਇੰਦਰਜੀਤ ਸਿੰਘ ਜੀ, ਅੱਜ ਇੱਥੇ ਸਥਾਨ ਤੇ ਅਸੀਂ ਪਹੁੰਚਦੇ ਹਾਂ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ, ਕਿਵੇਂ ਮਹਿਸੂਸ ਕਰਦੇ ਹੋ ਇਸ ਪਵਿੱਤਰ ਸਥਾਨ ਤੇ ਆ ਕੇ ਜੀ?
ਬਾਬਾ ਜੀ, ਜੋ ਸੱਚ ਗੱਲ ਇਹ ਹੈ ਕਿ ਮੇਰੇ ਘਰ ਬਹੁਤ ਗਰੀਬੀ ਸੀ। ਜਦ ਦਾ ਮੈਂ ਇਸ ਸਥਾਨ ਤੇ ਜੁੜਿਆ ਜੀ, ਅੱਜ ਮੇਰੇ ਮਹਿਲ ਬਣੇ ਹੋਏ ਨੇ ਜੀ। ਅੱਜ ਮੇਰੇ ਕੋਲ ਗੱਡੀਆਂ ਨੇ, ਕਾਰੋਬਾਰ ਅੱਛਾ ਹੈ, ਬੇਟੇ ਬਾਹਰ ਨੇ। ਮੈਂ ਗਰੀਬੀ ਦਾ ਸਮਾਂ ਬਹੁਤ ਕੱਟਿਆ ਜੀ। ਮਹਾਰਾਜ ਨੇ, ਗੁਰੂ ਹਰਗੋਬਿੰਦ ਸਾਹਿਬ ਨੇ ਸਾਡੀ ਬਾਂਹ ਫੜੀ ਹੈ ਜੀ। ਜਦ ਦੇ ਹੀ ਇੱਥੇ ਆਉਂਦੇ ਹਾਂ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਸਾਡੇ ਬੱਚੇ ਸੈੱਟ ਹੈ ਜੀ, ਸਾਡਾ ਪਰਿਵਾਰ ਬਹੁਤ ਸੁਖੀ ਹੈ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਮਹਾਰਾਜ ਨੇ ਦਿੱਤੀ। ਕੋਈ ਟਾਈਮ ਸੀ ਸਾਡੇ ਕੋਲ ਪੰਜੀ ਵੀ ਨਹੀਂ ਸੀ ਹੁੰਦੀ ਮੱਥਾ ਟੇਕਣ ਨੂੰ। ਅੱਜ ਅਸੀਂ ਖੁੱਲ੍ਹੇ ਗੱਫੇ ਚਲਾਉਂਦੇ ਹਾਂ, ਕਿਸੇ ਚੀਜ਼ ਦੀ ਕਮੀ ਨਹੀਂ, ਮਹਾਰਾਜ ਨੇ ਬਹੁਤ ਕੁਝ ਦਿੱਤਾ ਜੀ।
ਕਿੰਨਾ ਸਮਾਂ ਹੋ ਗਿਆ ਜੀ ਇਸ ਸਥਾਨ ਤੇ ਆਉਂਦੇ?
ਮੈਨੂੰ ਬਾਬਾ ਜੀ ਲਗਭਗ 40 ਸਾਲ ਹੋ ਗਏ ਜੁੜੇ ਜੀ, ਤੇ ਮੇਰੀ 55 ਸਾਲ ਉਮਰ ਵੀ ਹੋ ਗਈ।
ਮਤਲਬ 15 ਸਾਲ ਤੋਂ ਤੁਸੀਂ ਇਸ ਸਥਾਨ ਤੇ ਆਉਣਾ ਸ਼ੁਰੂ ਕਰ ਦਿੱਤਾ?
ਮੈਨੂੰ 40 ਸਾਲ ਹੋ ਗਏ ਬਾਬਾ ਜੀ। ਹਾਂ, ਮੈਂ ਬਚਪਨ ਸੀ ਵੈਸੇ ਤਾਂ ਜੁੜਦੇ ਸੀ ਬਚਪਨ ਤੋਂ ਹੀ ਇੱਥੇ, ਮਗਰ ਜਿਹੜੀ ਆਪਾਂ ਬਚਪਨ 'ਚ ਕਈ ਵਾਰੀ ਬੱਚੇ ਸੌ ਗਲਤੀਆਂ ਹੁੰਦੀਆਂ ਜੀ, ਤੇ ਆਪਣੀ ਜਦ ਸੋਧੀ ਸੰਭਾਲੀ ਫਿਰ ਆਪਾਂ ਮਹਾਰਾਜ ਨਾਲ ਜੁੜੇ ਹੋਏ ਜੀ।
ਪੱਕੇ ਡੇਲੀ ਆਉਂਦੇ?
ਫਿਰ ਤੇ ਅਸੀਂ ਦਿਨ ਰਾਤ ਸੇਵਾ ਵੀ ਕਰੀਦੀ ਹੈ ਜੀ ਇੱਥੇ।
ਕੀ ਬਾਤ!
ਰਾਤ ਨੂੰ ਵੀ ਆਈਦਾ ਜੀ, ਦਿਨੇ ਵੀ ਆਈਦਾ ਜੀ।
ਮੈਂ ਵੀ ਆਪਣੇ ਆਪ ਨੂੰ ਬੜਾ ਵਡਭਾਗਾ ਮਹਿਸੂਸ ਕੀਤਾ, ਕਿਉਂਕਿ ਰਾਤ ਦੇ ਸਮੇਂ ਇੱਥੇ ਜਦ ਮੈਂ ਸ਼ਸਤਰਾਂ ਦੀ ਸੇਵਾ ਕਰ ਰਿਹਾ ਸੀਗਾ, ਚੰਦੋਆ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਤਾਂ ਮੇਰੇ ਨਾ ਮਨ ਦੇ ਵਿੱਚ ਇੱਕ ਵੱਖਰੀ ਖੁਸ਼ੀ ਸੀਗੀ, ਵੱਖਰਾ ਉਤਸ਼ਾਹ ਸੀਗਾ ਕਿ ਗੁਰੂ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੇ ਸਥਾਨ ਹੈ। ਸੋ ਜਦ ਤੁਸੀਂ ਇੱਥੇ ਸੇਵਾ ਕਰਦੇ ਹੁੰਦੇ ਹੋ, ਹੁਣ ਵੀ ਤੁਸੀਂ ਗੱਲ ਕਰਦੇ ਭਾਵੁਕ ਹੋ ਗਏ ਕਿ ਪੰਜੀ ਨਹੀਂ ਸੀਗੀ ਮੱਥਾ ਟੇਕਣ ਨੂੰ, ਪਰ ਅੱਜ ਮਹਿਲਾਂ ਨਾਲ, ਗੱਡੀਆਂ ਨਾਲ ਮਹਾਰਾਜ ਜੀ ਨੇ ਬਰਕਤ ਕੀਤੀ ਹੈ।
ਬਹੁਤ ਕੁਛ ਹੈ ਜੀ, ਕਿਸੇ ਚੀਜ਼ ਦੀ ਵਾਹਿਗੁਰੂ ਨੇ ਕਮੀ ਦਿੱਤੀ ਨਹੀਂ ਜੀ। ਜੇ ਆਪਾਂ ਗੁਰੂ ਘਰ ਖੜ੍ਹੇ ਹਾਂ, ਜੇ ਝੂਠ ਬੋਲਾਂਗੇ ਫਿਰ ਸਾਡੇ ਤੋਂ ਵੱਡਾ ਪਾਪੀ ਕਿਹੜਾ ਹੈ ਜੀ? ਜੇ ਮਹਾਰਾਜ ਨੇ ਸਾਨੂੰ ਦਿੱਤਾ ਹੈ, ਤੇ ਅਸੀਂ ਕਹਿੰਦੇ ਵੀ ਮਹਾਰਾਜ ਨੇ ਬਹੁਤ ਕੁਝ ਦਿੱਤਾ ਜੀ। ਇਹਨਾਂ ਦੀ ਕਿਰਪਾ ਨਾਲ ਅਸੀਂ ਰਾਜੀ ਹਾਂ ਅੱਜ ਦੇ ਟਾਈਮ ਤੇ। ਕਿਸੇ ਚੀਜ਼ ਦੀ ਮਹਾਰਾਜ ਨੇ ਕਮੀ ਨਹੀਂ ਦਿੱਤੀ।
ਦੀਨ ਦੁਨੀ ਦੇ ਮਾਲਕ ਹਰ ਕਿਸੇ ਨੂੰ ਰਾਜਾ ਬਣਾ ਕੇ ਗਏ।
ਬਿਲਕੁਲ ਜੀ, ਬਿਲਕੁਲ। ਮਹਾਰਾਜ ਦੇਖੋ, ਸਾਡਾ ਤੇ ਇੱਥੇ ਜਦ ਤੱਕ ਨਾ ਨਾ ਆਈਏ, ਸਾਡਾ ਤੇ ਮਨ ਨਹੀਂ ਲੱਗਦਾ ਘਰੇ। ਅਸੀਂ ਆਉਂਦੇ ਹਾਂ, ਬੜਾ ਖੁਸ਼ੀ ਹੁੰਦੀ ਹੈ। ਤੇ ਕਈ ਵਾਰੀ ਘਰ ਵਾਲੇ ਵੀ ਕਹਿੰਦੇ ਨੇ ਬਰਸਾਤ ਕਣੀ ਹੈ, ਨਾ ਜਾਓ, ਤੇ ਅਸੀਂ ਕਹਿੰਦੇ ਹਾਂ ਵੀ ਨਾ, ਜਾਣਾ ਜ਼ਰੂਰ ਹੈ। ਤੇ ਆਇਆ ਹੀ ਸਾਡਾ ਮਨ ਖੁਸ਼ ਹੁੰਦਾ ਜੀ। ਕਾਰੋਬਾਰ ਵੀ ਜ਼ਰੂਰ ਕਰੀਦੇ ਆ, ਕਿਉਂਕਿ ਕਾਰੋਬਾਰ ਤੋਂ ਬਿਨਾਂ ਰੁਜ਼ਗਾਰ ਨਹੀਂ ਚੱਲਦੇ।
ਕੰਮ ਵੀ ਜ਼ਰੂਰੀ ਨੇ ਔਰ ਗੁਰੂ ਘਰ ਆਉਣਾ ਬਹੁਤ ਜ਼ਰੂਰੀ ਹੈ।
ਅੱਜ ਕੱਲ੍ਹ ਜੇ ਗੱਲ ਕਰਦੇ ਹਾਂ, ਲੋਕ ਕੰਮਾਂ ਕਾਰਾਂ 'ਚ ਇੰਨੇ ਰੁੱਝ ਚੁੱਕੇ ਆ, ਕਹਿੰਦੇ ਸਾਡੇ ਕੋਲ ਗੁਰੂ ਘਰ ਜਾਣ ਲਈ ਸਮਾਂ ਹੈ ਨਹੀਂ, ਬਟ ਤੁਸੀਂ ਇਹ ਗੱਲ ਆਖ ਰਹੇ ਹੋ ਕੰਮ ਕਾਰ ਵੀ ਕਰਨੇ ਪੈਂਦੇ ਪਰ ਗੁਰੂ ਘਰ ਤਾਂ ਆਉਣਾ ਹੀ ਆਉਣਾ ਜੀ।
ਦੇਖੋ, ਕੰਮ ਕਾਜ ਜ਼ਰੂਰੀ ਨੇ ਤੇ ਗੁਰੂ ਘਰ ਨਹੀਂ ਆਵਾਂਗੇ ਤਾਂ ਸਾਡੀ ਗੱਤ ਵੀ ਨਹੀਂ ਬਣਨੀ।
ਹੂੰ
ਸਾਡੇ ਕੰਮ ਜੇ ਤੇ ਇੱਥੋਂ ਆਵਾਂਗੇ, ਸਾਡੇ ਸ਼ੁਰੂਆਤ ਗੁਰੂ ਘਰ ਆਵਾਂਗੇ ਨਾ ਜੀ, ਤੇ ਸਾਡੀ ਫਿਰ ਸਾਰਾ ਦਿਨ ਚੜ੍ਹਦੀ ਕਲਾ ਹੋਏਗੀ।
ਕੰਮਕਾਰ ਕਿੱਥੋਂ ਹੋਣਗੇ ਜੀ? ਹੂੰ
ਇਹ ਮੇਰਾ ਕਹਿਣਾ ਨਹੀਂ, ਇਹ ਮਹਾਰਾਜ ਦਾ ਕਹਿਣਾ ਵੀ ਜਿਹੜਾ ਗੁਰੂ ਘਰ ਆਏਗਾ ਪਰਮੇਸ਼ਰ ਉਹਨੂੰ ਉਹਦੀ ਬਾਂਹ ਫੜਦਾ।
ਜੀ ਬਿਲਕੁਲ।
ਜੇ ਆਪਾਂ ਘਰੋਂ ਆਵਾਂਗੇ ਨਹੀਂ, ਗੁਰੂ ਘਰ ਆਵਾਂਗੇ ਨਹੀਂ, ਗੁਰੂ ਘਰ ਨਾਲ ਜੁੜਾਂਗੇ ਨਹੀਂ, ਤਾਂ ਸਾਡੀ ਕਿੱਥੋਂ ਗੱਲ ਬਣੇਗੀ ਜੀ?
ਕੀ ਲੱਗਦਾ ਅੱਜ ਦੀ ਨਵੀਂ ਪਨੀਰੀ ਹੈ, ਨੌਜਵਾਨ ਪੀੜ੍ਹੀ ਦੀ ਗੱਲ ਕਰ ਲਈਏ, ਆਪਣੇ ਧਾਰਮਿਕ ਸਥਾਨਾਂ ਤੋਂ, ਆਪਣੇ ਇਤਿਹਾਸ ਤੋਂ ਦੂਰ ਕਿਉਂ ਹੁੰਦੀ ਜਾ ਰਹੀ ਹੈ? ਹਾਲਾਂਕਿ ਵਾਪਸ ਪਰਤ ਰਹੀ ਹੈ, ਪਰ ਦੂਰ ਕਿਉਂ ਹੋ ਰਹੀ ਹੈ ਜੀ?
ਬਾਬਾ ਜੀ, ਬਸ ਕਈ ਵਾਰੀ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ, ਮਾਂ ਪਿਓ ਨੇ ਨਾ, ਉਹ ਬੱਚਿਆਂ ਨੂੰ ਸਹੀ ਸਿੱਖਿਆ ਨਹੀਂ ਦਿੰਦੇ। ਆਪਾਂ ਸ਼ੁਰੂ ਸਾਡਾ ਫਰਜ਼ ਬਣਦਾ ਮਾਪਿਆਂ ਨੂੰ ਵੀ ਬੱਚਿਆਂ ਨੂੰ ਗੁਰੂ ਘਰ ਲਿਆਈਏ। ਬੇਸ਼ੱਕ ਭਾਵੇਂ ਛੋਟੇ ਬੱਚੇ ਸ਼ਰਾਰਤਾਂ ਕਰਦੇ ਆ, ਕੋਈ ਗੱਲ ਨਹੀਂ, ਗੁਰੂ ਘਰ ਲਿਆਓ, ਗੁਰੂ ਘਰ ਨਾਲ ਜੁੜੋ, ਤਾਂ ਹੀ ਬੱਚਿਆਂ ਨੂੰ ਸਿੱਖਿਆ ਆਏਗੀ। ਜੇ ਆਪਾਂ ਬੱਚਿਆਂ ਨੂੰ ਲੈ ਕੇ ਨਹੀਂ ਆਵਾਂਗੇ ਇੱਥੇ, ਫਿਰ ਅਸੀਂ ਕਹਿੰਦੇ ਸਾਡੇ ਬੱਚੇ ਗੁਰੂ ਘਰ ਨਹੀਂ ਜੁੜਦੇ, ਬੱਚੇ ਕੇਸ ਕਤਲ ਕਰਾਉਂਦੇ ਆ, ਮੋਬਾਈਲਾਂ 'ਚ ਜੁੜੇ ਹੋਏ ਨੇ।
ਮੋਬਾਈਲਾਂ 'ਚ ਲੜੇ ਨੇ।
ਜੇ ਆਪਾਂ ਆਪਣੀ ਕਮੀਆਂ ਤਾਂ ਮਾਂ ਪਿਓ ਦੀ ਹੁੰਦੀਆਂ ਜਿਹੜੇ ਬੱਚਿਆਂ ਨੂੰ ਲੈ ਕੇ ਨਹੀਂ ਆਉਂਦੇ। ਜੇ ਆਪਾਂ ਹੁਣ ਸ਼ੁਰੂ ਤੋਂ ਜੁੜੇ ਆ, ਸਾਡੇ ਮਾਂ ਪਿਓ ਸਾਨੂੰ ਜੋੜ ਕੇ ਗਏ ਆ ਤੇ ਅਸੀਂ ਜੁੜੇ ਹੋਏ ਆ।
ਕਿਆ ਬਾਤ।
ਮੇਰੇ ਖੁਦ ਦੇ ਬ੍ਰਦਰ ਸੀ, ਨਹੀਂ ਜੁੜੇ ਹੋਏ ਸੀ ਕਿਉਂਕਿ ਪੁੱਠੀ ਸਿੱਖਿਆ 'ਚ ਪੈ ਗਏ ਸੀ। ਸਾਨੂੰ ਵਾਹਿਗੁਰੂ ਨੇ ਚੰਗੀ ਸਿੱਖਿਆ 'ਚ ਲਾਇਆ, ਆਪਣੀ ਬਾਂਹ ਫੜੀ, ਅਸੀਂ ਇੱਥੇ ਜੁੜੇ ਹੋਏ ਹਾਂ।
ਅੱਛਾ, ਬੌਲੀ ਸਾਹਿਬ ਦੀ ਗੱਲ ਕਰਦੇ ਹਾਂ, ਜ਼ਮੀਨੀ ਪੱਧਰ ਤੋਂ ਪਾਣੀ ਦਾ ਕਿਸ ਤਰੀਕੇ ਦਾ ਹਿਸਾਬ ਹੈ ਜੀ?
ਬੋਲੀ ਸਾਹਿਬ ਦਾ ਤੁਸੀਂ ਧਰਤੀ ਦੇ ਤਲ ਤੋਂ ਨਾ ਜੀ 10-12 ਫੁੱਟ ਉੱਪਰ ਚੱਲ ਰਿਹਾ ਜਲ।
ਅੱਛਾ,
ਇਹ ਵਜ੍ਹਾ ਇਹ ਗੁਰੂ ਹਰਗੋਬਿੰਦ ਸਾਹਿਬ ਦੀ ਪ੍ਰਤੱਖ ਕਲਾ ਵਰਤ ਰਹੀ ਇੱਥੇ।
ਟੱਕ ਲਾਇਆ ਸੀ ਉਹਨਾਂ ਨੇ।
ਹਾਂ, ਦੇਖੋ ਉਹਨਾਂ ਦੀ ਕਲਾ ਨਾਲ ਪਾਣੀ ਜਲ ਉੱਪਰ ਚੱਲ ਰਿਹਾ ਧਰਤੀ ਤੋਂ।
ਕਿਆ ਬਾਤ ਹੈ।
ਇਹ ਦੇਖੋ, ਇਹ ਅਚਰਜ ਖੇਡ ਹੈ ਮਹਾਰਾਜ ਦੀ।
ਪਰ ਅੱਜ ਤਾਂ ਜਿਵੇਂ ਕਹਿ ਦਿੰਦੇ ਆ ਕਈ ਸਥਾਨਾਂ ਤੇ ਕਿਸਾਨਾਂ ਦੀ ਜਦ ਅਸੀਂ ਗੱਲਾਂ ਸੁਣਦੇ ਹਾਂ ਕਿ ਜ਼ਮੀਨ ਤੋਂ ਪਾਣੀ ਕਿੰਨਾ ਹੀ ਹੇਠਲੀ ਜਗ੍ਹਾ ਤੇ ਚਲ ਗਿਆ, ਪਰ ਇੱਥੇ ਸਥਾਨ ਤੇ ਜ਼ਮੀਨ ਤੋਂ ਵੀ ਉੱਚਾ ਪਾਣੀ ਹੈ।
ਦੇਖੋ ਉਹ ਵੀ ਖੇਡ ਹੈ ਮਹਾਰਾਜ ਦੀ, ਲੇਕਿਨ ਆਹ ਦੇਖੋ ਉਹ ਧਰਤੀ ਦੇ ਨੀਚੇ ਡੂੰਘਾ ਜਾ ਰਿਹਾ ਪਾਣੀ, ਇਹ ਉੱਪਰ ਜਾ ਰਿਹਾ।
ਕਿਆ ਬਾਤ,
ਇਹ ਵਜ੍ਹਾ ਇੱਕ ਗੁਰੂ ਹਰਗੋਬਿੰਦ ਸਾਹਿਬ ਦੀ ਇੱਥੇ ਪ੍ਰਤੱਖ ਕਲਾ ਵਰਤ ਰਹੀ ਹੈ।
ਕਿਆ ਬਾਤ ਹੈ ਜੀ,
ਕੋਈ ਸਮਝੇ ਤੇ ਉਹਦੇ ਵਾਸਤੇ ਸਭ ਕੁਛ ਹੈ, ਜੇ ਕੋਈ ਨਾ ਸਮਝੇ ਉਹਦੇ ਵਾਸਤੇ ਕੁਛ ਵੀ ਨਹੀਂ ਜੀ।
ਕਿਆ ਬਾਤ।
ਸਾਰੀ ਸਮਝਣ ਦੀ ਖੇਡ ਹੈ ਜੀ।
ਲੱਗਦਾ ਅੱਜ ਅਸੀਂ ਗੁਰੂ ਤੋਂ ਬੇਮੁਖ ਹੋ ਰਹੇ ਹਾਂ, ਗੁਰੂ ਤੋਂ ਉੱਤੇ ਕੁਝ ਹੈ ਨਹੀਂ, ਪਰ ਅਸੀਂ ਗੁਰੂ ਤੋਂ ਉੱਤੇ ਬਹੁਤ ਕੁਝ ਮੰਨੀ ਬੈਠੇ। ਨਵੀਂ ਪਨੀਰੀ ਦੀ ਗੱਲ ਕਰੀਏ, ਪਹਿਲ ਹੋਰ ਕੰਮਾਂ ਨੂੰ ਦਿੱਤੀ ਹੈ, ਫਿਰ ਗੁਰੂ ਸਾਹਿਬ ਵੱਲ ਜਾਂਦੇ ਆ ਕਿ ਚੱਲ ਸਾਰਾ ਦਿਨ ਪਾਪ ਕਰ ਲਏ, ਹੁਣ ਜਾ ਕੇ ਅਸੀਂ ਚੱਲ ਭੁੱਲਾਂ ਚੁੱਕਾਂ ਦੀ ਮਾਫੀ ਮੰਗ ਲੈਂਦੇ ਹਾਂ ਜੀ।
ਦੇਖੋ ਜੀ, ਗੁਰੂ ਮਹਾਰਾਜ ਤਾਂ ਸਦਾ ਹੀ ਬਖਸ਼ੰਦ ਨੇ।
ਹੂੰ
ਜੇ ਮੈਂ ਕਹਿੰਦਾ ਵੀ ਇੱਕ ਬੰਦੇ ਨੇ ਵੀ ਗਲਤੀਆਂ ਕੀਤੀਆਂ, ਉਹ ਕਹੇ ਵੀ ਮਹਾਰਾਜ ਮੈਨੂੰ ਬਖਸ਼ ਦਿਓ, ਤਾਂ ਗੁਰੂ ਹਰਗੋਬਿੰਦ ਸਾਹਿਬ ਬਖਸ਼ਦਾ ਦੇਰ ਨਹੀਂ ਲਾਉਂਦੇ।
ਕਿਆ ਬਾਤ,
ਜੇ ਬੰਦਾ ਰੂਟੀਨ ਹੀ ਬਣਾ ਲਵੇ ਨਿੱਤਾ ਪ੍ਰਤੀ ਪਾਪ ਕਰਨੇ ਹੀ ਕਰਨੇ ਨੇ, ਤੇ ਫਿਰ ਮਹਾਰਾਜ ਦੇ ਕਹਿੰਦੇ ਬਾਂਸਾਂ ਦੇ ਵਿੱਚ ਫੂਕ ਮਾਰਨ ਨਾਲ ਕਿ ਅੱਗੋਂ ਬੰਦੇ ਕਿਆ ਕੀਜੇ, ਅੱਗੋਂ ਜੇ ਬਾਂਸ ਅੰਦਰ ਗੱਠਾਂ ਹੀ ਨੇ ਇਸ ਤਰ੍ਹਾਂ ਬੰਦੇ ਅੰਦਰ ਗੱਠਾਂ ਨੇ ਤੇ ਬੰਦਾ ਉਹਦੇ 'ਚ ਪਰਮਾਤਮਾ ਵੀ ਕੀ ਕਰੇਗਾ, ਜਦ ਇਨਸਾਨ ਦੇ ਦਿਲ 'ਚ ਪਾਪ ਕਪਟ ਵੜਿਆ ਹੋਇਆ ਹੈ ਜੀ।
ਬਹੁਤ ਪਿਆਰੇ ਬੋਲ ਨੇ ਤੁਹਾਡੇ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਇਹ ਸੰਗਤ ਦੇ ਜਦ ਦਰਸ਼ਨ ਕਰਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਅਸੀਂ ਨਿਹਾਲ ਹੋ ਚੁੱਕੇ ਹਾਂ, ਕਿਉਂਕਿ ਬਾਉਲੀ ਸਾਹਿਬ ਦੇ ਦਰਸ਼ਨ ਜਦ ਅਸੀਂ ਕਰਨ ਪਹੁੰਚੇ, ਇੱਥੇ ਜਲ ਛਕਣ ਪਹੁੰਚੇ, ਤਾਂ ਇਸ ਇਤਿਹਾਸ ਬਾਰੇ ਜਾਣੂ ਹੋਏ, ਤਾਂ ਕਿਤੇ ਨਾ ਕਿਤੇ ਜ਼ਰੂਰ ਸਾਨੂੰ ਲੱਗਦਾ ਹੈ ਕਿ ਜਿਹੜੀ ਸੰਗਤ ਹੈ, ਅੰਬਾਲੇ ਦੇ ਨੇੜੇ ਤੇੜੇ ਦੀ ਸੰਗਤ, ਉਹਨਾਂ ਨੂੰ ਜ਼ਰੂਰ ਇਸ ਚੀਜ਼ ਬਾਰੇ ਪਤਾ ਹੈ, ਇਸ ਸਥਾਨ ਬਾਰੇ ਪਤਾ ਹੈ, ਪਰ ਜੋ ਦੂਰ ਦੁਰਾਡਿਓਂ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਬਾਰੇ ਨਹੀਂ ਪਤਾ। ਸੋ ਉਹਨਾਂ ਤੱਕ ਇਹ ਵੀਡੀਓ ਅਸੀਂ ਤਾਂ ਲੈ ਕੇ ਆਏ ਹਾਂ, ਇਸ ਇੰਟਰਵਿਊ ਨੂੰ ਤਾਂ ਲੈ ਕੇ ਆਏ ਹਾਂ ਤਾਂ ਜੋ ਹਰ ਜੋ ਕਹਿ ਸਕਦੇ ਆ ਧਾਰਮਿਕ ਸਥਾਨ ਬਾਰੇ ਸੰਗਤਾਂ ਨੂੰ ਪਤਾ ਚੱਲ ਸਕੇ। ਤਾਂ ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਜਿਹੜਾ ਬਾਉਲੀ ਸਾਹਿਬ ਦਾ ਜਲ ਹੈ ਉਹ ਜ਼ਮੀਨ ਤੋਂ ਕਾਫੀ ਉੱਚਾ ਹੈ। ਹਾਲਾਂਕਿ ਉਲਟਾ ਹੁੰਦਾ ਹੈ ਅਕਸਰ ਆਮ ਤੌਰ ਤੇ ਕਿ ਜ਼ਮੀਨ ਤੋਂ ਪਾਣੀ ਹੇਠ ਚਲੇ ਜਾਂਦਾ, ਹੇਠਲੀ ਜਗ੍ਹਾ ਕਾਫੀ ਚਲੇ ਜਾਂਦਾ, ਪਰ ਇਹ ਜ਼ਮੀਨੀ ਪੱਧਰ ਤੋਂ ਕਾਫੀ ਉੱਚਾ ਪਾਣੀ ਹੈ। ਤੇ ਜੇ ਨਲਕੇ ਦੀ ਗੱਲ ਕਰਦੇ ਆ ਤਾਂ ਆਮ ਤੌਰ ਤੇ ਨਲਕਾ 100-150 ਫੁੱਟ ਤੇ ਲਾਉਣਾ ਪੈਂਦਾ, ਪਰ ਇਹ ਸ਼ਾਇਦ ਫੁੱਟ 1.5 ਫੁੱਟ ਤੇ ਹੀ ਨਲਕਾ ਜਿਹੜਾ ਲੱਗਾ ਹੋਇਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਾਤਾ ਜੀ।
ਅੱਜ ਬਾਉਲੀ ਸਾਹਿਬ ਜਿਤਨੀ ਅੱਜ ਉੱਚੀ ਹੈ ਨਾ, ਇਸ ਤੋਂ ਦੁੱਗਣੀ ਥੱਲੇ ਡੂੰਘੀ ਸੀ ਇਹ। ਅਸੀਂ ਜਦ ਦੇ ਦੇਖਣ ਲੱਗੇ 40 ਸਾਲ ਹੋ ਗਏ ਸਾਨੂੰ।
40 ਸਾਲ ਹੋ ਗਏ ਮਾਤਾ?
ਹਾਂਜੀ, 40 ਸਾਲ ਸਾਨੂੰ ਅੰਬਾਲੇ ਚ, ਜਦ ਮੈਂ ਬੱਚਿਆਂ, ਆਪਣੇ ਛੋਟੇ ਛੋਟੇ ਬੱਚੇ ਥੇ ਮੇਰੇ, ਮੈਂ ਨਾਲ ਲੈ ਕੇ ਆਇਆ ਕਰਦੀ ਸੀ। तो ये बाउली साहब जितनी ਅੱਜ ਉੱਚੀ ਹੈ ਨਾ, इससे ज़्यादा ਥੱਲੇ ਡੂੰਘੀ थी। ਬਹੁਤ ਉੱਚਾ ਕਰਿਆ ਇਹਨਾਂ ਨੇ, ਜਦ ਜਾ ਕੇ ਬਾਉਲੀ ਸਾਹਿਬ अब यहाँ ਉੱਚੀ ਹੋਈ, ਨਹੀਂ तो ਇਤਨੀ ਡੂੰਘੀ ਸੀ ਨਾ, ਤਾਂ ਥੱਲੇ ਡਰਦੇ ਹੋਏ, ਪਰ ਫਿਰ ਵੀ ਜਾਂਦੇ ਸੀ ਲੋਕ, ਅੰਮ੍ਰਿਤ ਲੈਂਦੇ ਸੀ।
ਮਾਤਾ ਜੀ, ਨਾਮ ਕੀ ਤੁਹਾਡਾ?
ਨਾਮ ਬਲਬੀਰ ਕੌਰ ਹੈ।
ਬਲਬੀਰ ਕੌਰ। ਮਾਤਾ ਜੀ, ਅੱਜ ਇੱਥੇ ਜਦ ਜਲ ਛਕਦੇ ਆ ਤਾਂ ਸਰੀਰ ਦੇ ਰੋਗ ਦੂਰ ਹੋ ਜਾਂਦੇ ਆ, ਅਸਥਾਨ ਤੇ ਦਰਸ਼ਨ ਕਰਦੇ ਆ ਮਨ ਨੂੰ ਵੱਖਰੀ ਖੁਸ਼ੀ ਮਿਲਦੀ ਹੈ। ਕਿਵੇਂ ਬਿਆਨ ਕਰਦੇ ਹੋ ਉਸ ਖੁਸ਼ੀ ਨੂੰ?
इस खुशी में मैं बहुत बहुत ज़्यादा बयान करती हूँ अच्छी तरह से और बहुत मानती हूँ इसको, गुरुद्वारे को, इसको भी। वैसे भी मैं वैसे भी बचपन से ही ਮੇਰਾ ਗੁਰਦੁਆਰੇ ਨਾਲ, ਆਪਣੇ ਸਾਡੇ ਅੰਮ੍ਰਿਤਸਰ ਗੁਰੂ ਹੈ ਪੇਕਿਆਂ ਦੇ, ਉਹ ਵਹਾਂ ਡੇਰੇ ਕੇ ਅੰਦਰ ਪਲੇ ਹਾਂ ਅਸੀਂ, ਤਾਂ ਉਸ ਗੱਦੀ ਕੇ ਮਾਲਕ, ਉਸ ਗੱਦੀ ਦੇ ਬੱਚੇ ਹਾਂ ਅਸੀਂ। ਸਾਡਾ ਸੰਗਤ ਨਾਲ, ਸਾਡਾ ਗੁਰੂਆਂ ਨਾਲ, ਦਸਵੇਂ ਪਾਤਸ਼ਾਹ ਦੇ ਜਿਹੜੇ ਗੱਦੀ ਹੈ ਨਾ, ਸਾਡੇ ਗੁਰੂ ਉਹ ਬਾਣਾ ਉਸ ਦਿਨ ਪਾਉਂਦਾ ਜਿਸ ਦਿਨ ਅਖੰਡ ਪਾਠ ਦਾ ਭੋਗ ਪੈਂਦਾ। ਤੇ ਉਸ ਗੱਦੀ ਦੇ ਅਸੀਂ ਬੱਚੇ ਹਾਂ। ਸਾਡਾ ਮਾਂ ਪਿਓ ਵੀ ਉਸ ਗੱਦੀ ਨੂੰ ਮੰਨਦਾ, ਕਈ ਪੀੜ੍ਹੀਆਂ ਹੋ ਗਈਆਂ। ਤੇ ਅਸੀਂ ਇਸ ਕਰਕੇ ਸਾਡਾ ਮਤਲਬ ਦਿਲੋਂ ਅੰਦਰੋਂ ਸਾਡਾ ਮੋਹ ਪਿਆਰ ਜਿਹੜਾ ਗੁਰੂ ਜੀ ਨਾਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਅਸਥਾਨਾਂ ਦੇ ਦਰਸ਼ਨ ਕਰਨ ਪਹੁੰਚੋ। ਇਸ ਵੀਡੀਓ ਰਾਹੀਂ, ਇਸ ਇੰਟਰਵਿਊ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਧਾਰਮਿਕ ਸਥਾਨ ਬਹੁਤ ਨੇ, ਜੇਕਰ ਅਸੀਂ ਦਰਸ਼ਨ ਕਰਨ ਪਹੁੰਚੀਏ ਤਾਂ ਧਾਰਮਿਕ ਸਥਾਨ ਨਹੀਂ ਮੁੱਕਣਗੇ, ਸਾਡੀ ਕਿਤੇ ਨਾ ਕਿਤੇ ਸ਼ਮਤਾ ਮੁੱਕ ਜਾਏਗੀ। ਇਤਿਹਾਸ ਬਹੁਤ ਵੱਡਾ ਹੈ, ਜਿੰਨਾ ਜਾਣੀਏ ਓਨਾ ਥੋੜ੍ਹਾ ਹੈ, ਪਰ ਗੁਰੂ ਤੋਂ ਬੇਮੁਖ ਨਾ ਹੋਈਏ, ਕਿਉਂਕਿ ਗੁਰੂ ਤੋਂ ਉੱਤੇ ਕੁਛ ਨਹੀਂ ਹੈ। ਇਸ ਨਿੱਕੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਿਓ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। Live Punjabi TV ਦੇ ਲਈ ਮੈਂ ਦਮਨਦੀਪ ਸਿੰਘ ਅੰਬਾਲਾ।